ਯੂਪੀ ਦੇ ਵਿੱਚ ਇੱਕ ਔਰਤ, ਜੋ ਦੋ ਬੱਚਿਆਂ ਦੀ ਮਾਂ ਹੈ, ਆਪਣੇ ਪ੍ਰੇਮੀ ਸੁਸ਼ੀਲ ਨੂੰ ਮਿਲਣ ਉਸਦੇ ਘਰ ਪਹੁੰਚੀ। ਪਿਆਰ ਦੇ ਵਿੱਚ ਡੁੱਬੀ ਇਸ ਔਰਤ ਨੂੰ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਉਸ ਦੀ ਮੁਲਾਕਾਤ ਖੂਨ ਖਰਾਬੇ ਦੇ ਵਿੱਚ ਬਦਲ ਜਾਵੇਗੀ। ਕਹਾਣੀ ਸੁਣ ਕੇ ਲੱਗ ਰਿਹਾ ਹੈ ਕਿ ਪਿਆਰ ਦੇ ਵਿੱਚ ਅਕਲ ਖੋ ਬੈਠੇ ਅਤੇ ਗੁੱਸੇ ਦੇ ਵਿੱਚ ਇਨਸਾਨੀਅਤ, ਪਰ ਪਿਆਰ ਦੀ ਇਹ ਚੋਰੀ ਜ਼ਿਆਦਾ ਦੇਰ ਤੱਕ ਲੁਕੀ ਨਹੀਂ ਰਹੀ। ਜਿਵੇਂ ਹੀ ਔਰਤ ਦਾ ਪਤੀ ਉਸਦੇ ਪਿੱਛੇ-ਪਿੱਛੇ ਉਸਦੇ ਪ੍ਰੇਮੀ ਦੇ ਘਰ ਪਹੁੰਚਿਆ, ਉਦੋਂ ਜੋ ਉਸਨੇ ਦ੍ਰਿਸ਼ ਦੇਖਿਆ, ਉਸਦੇ ਹੋਸ਼ ਉੱਡ ਗਏ। ਉਸਦੀ ਪਤਨੀ ਅਤੇ ਉਸਦਾ ਪ੍ਰੇਮੀ ਇੱਕੋ ਛੱਤ ਹੇਠਾਂ ਅਤੇ ਅੱਗੇ ਜੋ ਹੋਇਆ ਉਹ ਹੋਰ ਵੀ ਭਿਆਨਕ ਸੀ। ਗੁੱਸੇ ਦੇ ਵਿੱਚ ਆ ਕੇ ਪਤੀ ਨੇ ਆਪਣੀ ਪਤਨੀ ਤੇ ਹਮਲਾ ਕਰ ਦਿੱਤਾ ਅਤੇ ਦੰਦਾਂ ਨਾਲ ਉਸਦੀ ਨੱਕ ਵੱਢ ਦਿੱਤੀ। ਖੂਨ ਦੇ ਨਾਲ ਲਥਪਥ ਔਰਤ ਦਰਦ ਦੇ ਨਾਲ ਚੀਕਣ ਲੱਗੀ। ਉਹ ਪਿਆਰ ਦੀ ਤਲਾਸ਼ ਦੇ ਵਿੱਚ ਨਿਕਲੀ ਸੀ, ਪਰ ਹਸਪਤਾਲ ਦੇ ਬਿਸਤਰੇ ਤੇ ਪਹੁੰਚ ਗਈ। ਇਸ ਦੇ ਨਾਲ ਹੀ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚੀ ਅਤੇ ਦੋਸ਼ੀ ਪਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਹਸਪਤਾਲ ਦੇ ਵਿੱਚ ਦਾਖਲ ਔਰਤ ਦਾ ਬਿਆਨ ਤਾਂ ਹੋਰ ਵੀ ਹੈਰਾਨ ਕਰਨ ਵਾਲਾ ਹੈ। ਉਹ ਕਹਿੰਦੀ ਹੈ ਕਿ ਨਾ ਸਿਰਫ ਉਸਦੇ ਪਤੀ, ਸਗੋਂ ਉਸਦੀ ਸੱਸ ਅਤੇ ਸਹੁਰਾ ਤੇ ਹੋਰ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਜਿਸ ਤੋਂ ਬਾਅਦ ਉਹ ਆਪਣੇ ਪ੍ਰੇਮੀ ਕੋਲ ਪਨਾਹ ਲੈਣ ਆਈ ਸੀ ਅਤੇ ਉੱਥੇ ਉਸਦੇ ਪਤੀ ਨੇ ਉਸਦੇ ਉੱਤੇ ਹਮਲਾ ਕਰ ਦਿੱਤਾ।